ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਜੀਰੇ ਦੇ ਵਿੱਚ, ਸ਼ਾਹ ਵਾਲੇ ਰੋਡ ਦੇ ਉੱਤੇ ਤੇ ਵਾਰਡ ਨੰਬਰ 6 ਦੇ ਵਿੱਚ ਤੇ ਬਚਨ ਦੀ ਚੱਕੀ ਦੇ ਕੋਲੇ ਬਾਈ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਤਿੰਨ ਜਾਨਵਰ ਬਾਈ ਦੇ ਵਿਕਾਊ ਆ ਮਿੱਤਰੋ। ਤਿੰਨਾਂ ਜਾਨਵਰਾਂ ਦੇ ਵਿੱਚੋਂ ਦੋ ਗੱਬਣ ਚੈੱਕ ਪਾਸ ਔਰ ਇੱਕ ਤੋਕੜ ਮੈਂਹ ਆ। ਸਾਰੀ ਗੱਲਬਾਤ ਕਰਾਂਗੇ ਆਪਾਂ ਬਾਈ ਦੇ ਨਾਲ, ਡਿਟੇਲ ਜਾਣਦੇ ਆ। ਪਹਿਲਾਂ ਆਪਾਂ ਜਿਹੜੀ ਮੈਂਹ ਗੱਬਣ ਆਪਾਂ ਤੋਰੀ ਆ ਬਾਈ ਦੀ, ਉਹਦੀ ਡਿਟੇਲ ਜਾਣਦੇ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਬਸ ਵਧੀਆ ਜੀ, ਠੀਕ ਠਾਕ। ਤੁਸੀਂ ਸੁਣਾਓ?
ਘਰ ਪਰਿਵਾਰ ਸਿਹਤਾਂ ਬਾਈ ਠੀਕ ਆ ਜੀ?
ਵਧੀਆ ਜੀ, ਵਧੀਆ।
ਠੀਕ ਆ। ਇੱਕ ਵਾਰੀ ਬਾਈ ਆਪਣਾ ਨਾਮ ਦੱਸ ਦਈਏ ਜੀ।
ਨਾਮ ਜੀ ਆਪਣਾ ਸੁਖਵਿੰਦਰ ਸਿੰਘ ਲਾਡੀ।
ਜੀ।
ਸ਼ਾਹ ਵਾਲਾ ਰੋਡ, ਸ਼ਹਿਰ ਜੀਰਾ।
ਜੀ, ਤੇ ਬਚਨ ਦੀ ਚੱਕੀ ਹੈ ਨਾ ਜੀ?
ਬਚਨ ਦੀ ਚੱਕੀ ਜੀ।
ਠੀਕ ਆ। ਅੱਛਾ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਪਹਿਲੇ ਨੰਬਰ ਵਾਲੀ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 7.5 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਆ, ਦੁੱਧੋਂ ਹੁਣ ਡਰਾਈ ਆ ਬਾਈ?
ਡਰਾਈ ਹੈ ਜੀ, ਡਰਾਈ।
ਠੀਕ ਆ, ਕਿੰਨਵੇਂ ਸੂਏ ਲਈ ਗੱਭਣ ਹੋ ਗਈ ਬਾਈ ਇਹ?
ਇਹ ਜੀ ਆਪਾਂ ਪਹਿਲੇ ਸੂਏ ਲਿਆਂਦੀ ਸੀ, ਹੁਣ ਦੂਜਾ ਸੂਆ ਸੂਣਾ ਇਹਨੇ ਜੀ।
ਠੀਕ ਆ। ਠੀਕ ਆ, ਦੂਜਾ। ਪਹਿਲੇ ਸੂਏ ਬਾਈ ਦੁੱਧ ਕਿੰਨਾ ਕੁ ਦੇਗੀ ਸੀ?
ਦੁੱਧ ਆਪਾਂ 15 ਲੀਟਰ ਚੋਇਆ ਜੀ ਇਹਦੇ।
ਇਹਦੇ ਥੱਲੋਂ ਪਹਿਲੇ ਸੂਏ?
ਹਾਂਜੀ, ਪਹਿਲੇ ਸੂਏ।
ਠੀਕ ਆ ਬਾਈ, ਲੇਵਾ ਲੂਵਾ ਫਿਰ ਚੰਗਾ ਬਣਾ ਜਾਂਦੀ ਆ?
ਹਾਂ, ਲੇਵਾ ਵਧੀਆ ਬਣਾ ਜਾਂਦੀ ਜੀ।
ਠੀਕ ਆ ਬਾਈ, ਤੇ ਤਿਆਰੀ ਤੂਰੀ ਪੂਰੀ ਜ਼ਬਰਦਸਤ ਹੈ?
ਹਾਂਜੀ, ਪੂਰੀ ਜੀ, ਪੂਰੀ।
ਠੀਕ ਆ। ਅੱਛਾ ਬਾਈ, ਇਹ ਹੁਣ ਵੇਚਣੀ ਆ, ਜਿਵੇਂ ਚੈੱਕ ਕਰਵਾ ਕੇ ਜਾ ਸਕਦਾ ਅਗਲਾ ਜਿਵੇਂ?
ਹਾਂਜੀ, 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 ਚੈੱਕ ਕਰਵਾ ਕੇ ਲਿਜਾ ਸਕਦਾ।
ਠੀਕ ਠੀਕ ਆ ਬਾਈ। ਇਹ ਬਾਈ ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਆ ਜੀ 80,000।
80,000 ਰੁਪਇਆ, ਮਾਣ ਤਾਣ ਹੋ ਜਾਊਗਾ ਬਾਈ ਇਹਦੇ?
ਹਾਂਜੀ, ਮਾਣ ਤਾਣ ਕਰ ਲਾਂਗੇ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਇਹ ਪਹਿਲੇ ਨੰਬਰ ਵਾਲੀ ਮੈਂਹ ਆ ਜਿਹੜੀ, ਇਹ ਹੈਗੀ ਆ ਗੱਬਣ 7.5 ਮਹੀਨਿਆਂ ਦੀ ਬਾਈ।
ਹਾਂਜੀ, 7.5 ਮਹੀਨੇ ਦਾ।
7.5 ਮਹੀਨਿਆਂ ਦੀ ਗੱਬਣ ਆ, ਦੁੱਧੋਂ ਡਰਾਈ ਆ, 15 ਲੀਟਰ ਦੁੱਧ ਪਹਿਲੇ ਸੂਏ ਬਾਈ ਹੁਣਾਂ ਨੇ ਚੋਇਆ ਹੋਇਆ। 80,000 ਰੁਪਇਆ ਬਾਈ ਇਹਦੀ ਡਿਮਾਂਡ ਆ। ਲੇਵੇ ਭਾਂਡੇ ਵਾਲੀ ਝੋਲੀ ਵਾਲੀ ਮੈਂਹ ਆ, ਖੁੱਲੀ ਡੁੱਲੀ ਬਾਡੀ ਬਣਤਰ ਦੀ, ਸਿੰਗ ਸੁੰਗ ਬਹੁਤ ਚੰਗੇ ਆ ਕਰਮਾਂ ਵਾਲੀ ਦੇ ਮਿੱਤਰੋ। ਇਹ ਜਿਹੜੀ ਪਹਿਲੇ ਨੰਬਰ ਤੇ ਮੈਂਹ ਸੀ ਬਾਈ ਹੁਣਾਂ ਦੀ, ਇਹਦੀ ਡਿਟੇਲ। 2 ਨੰਬਰ ਤੇ ਬਾਈ ਜਿਹੜੀ ਝੋਟੀ ਆ, ਇਹ ਫਿਰ ਪਹਿਲਣ ਹੀ ਆ?
ਹਾਂਜੀ, ਪਹਿਲਣ ਹੈ।
ਅੱਛਾ, ਇਹ ਕਿੰਨੇ ਚਿਰ ਦੀ ਗੱਭਣ ਹੋ ਗਈ ਹੈ?
ਇਹ 8 ਮਹੀਨਿਆਂ ਦੀ, ਪੂਰੇ 8 ਮਹੀਨਿਆਂ ਦੀ ਗੱਭਣ ਹੈ।
ਅੱਛਾ, ਇਹ 8 ਮਹੀਨਿਆਂ ਦੀ ਹੋ ਗਈ ਗੱਭਣ।
ਹਾਂਜੀ,
ਤੇ ਇਹਨੇ ਬਾਈ ਫਿਰ ਦੁੱਧ, ਸੌਰੀ, ਮਾਂ ਦਾ ਦੁੱਧ ਇਹਦੀ ਤਾਂ ਕਿੰਨਾ ਕੁ?
ਮਾਂ ਦਾ 14 ਕਿਲੋ ਜੀ।
14 ਕਿਲੋ। ਇਹਦੇ ਸੀਮਨ ਸੂਮਨ ਦਾ ਜਾਣਕਾਰੀ ਹੈਗੀ ਕੋਈ ਕਿ ਨਹੀਂ?
ਇਹ ਜੀ ਦਾਰਾ ਸਾਨ ਦਾ ਜੀ।
ਦਾਰੇ ਸਾਣ ਦੀ ਆ ਹੈ। ਠੀਕ ਆ ਬਾਈ, ਉਮਰ ਕਿੰਨੀ?
ਇਹਦੀ ਪਹਿਲੀ ਨੂੰ ਵੀ ਦਾਰਾ ਸਾਨ ਦਾ ਹੀ ਹੈ।
ਠੀਕ ਆ ਬਾਈ, ਇਹ ਫਿਰ ਕਿੰਨੇ ਚ ਮੰਨ ਲਾ ਉਮਰ ਕਿੰਨੀ ਦੀ ਹੋ ਗਈ?
ਉਮਰ ਇਹਦੀ 28 ਮਹੀਨਿਆਂ ਦੀ ਹੈ ਜੀ।
28 ਮਹੀਨਿਆਂ ਦੀ ਆ। ਅੱਛਾ ਬਾਈ, ਇਹ ਹੁਣ ਆਪਾਂ ਜੇ ਵੇਚਣੀ, ਇਹਦਾ ਰੇਟ ਕੀ ਤੈਅ ਕੀਤਾ?
ਇਹਦਾ 75,000 ਜੀ।
75,000 ਰੁਪਿਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ?
ਕਰ ਲਾਂਗੇ ਜੀ,
ਜੇ ਕੋਈ ਦੋਵੇਂ ਗੱਭਣਾਂ ਲੈਣ ਵਾਲਾ ਹੋਇਆ ਬੰਦਾ, ਕਿ ਸਾਂਭਣ ਨੂੰ ਲੈਣੀਆਂ, ਦੋਵਾਂ ਦਾ ਖੁੱਲਾ ਮਾਣ ਤਾਣ ਕਰ ਦਿਓਗੇ?
ਕਰ ਦਿਆਂਗੇ ਜੀ, ਕਰ।
ਠੀਕ ਆ ਬਾਈ, ਠੀਕ ਆ। ਇਹ ਪੂਰੇ 8 ਮਹੀਨਿਆਂ ਦੀ ਕਿ ਲੱਗਾ 8ਵਾਂ ਮਹੀਨਾ ਇਹਨੂੰ?
8 ਮਹੀਨੇ ਪੂਰੇ ਹੋ ਚੁੱਕੇ ਆ।
ਹੋ ਚੁੱਕਿਆ। ਠੀਕ ਆ ਬਾਈ, ਇਹਦਾ 75,000 ਚੋਂ ਮਾਣ ਤਾਣ ਹੋ ਜਾਊਗਾ ਹੈ।
ਹਾਂਜੀ, ਹਾਂਜੀ,
ਲੈ ਮਿੱਤਰੋ, ਝੋਟੀ ਚੰਗੀ ਆ, ਪਲੀ ਪੁਲੀ ਆ, ਬਾਡੀ ਬਣਤਰ ਵੱਲੋਂ, ਦਾਰੇ ਦੇ ਸੀਮਨ ਦੀ ਬਾਈ ਹੁਣੀ ਦੱਸਦੇ। ਤੇ ਅੱਗੇ ਲੱਗਾ ਵੀ ਜਿਹੜਾ ਦਾਰਾ ਹੀ ਆ ਬਾਈ ਇਹਨੂੰ?
ਹਾਂਜੀ।
ਠੀਕ ਆ ਬਾਈ। ਤੇ ਬਾਈ ਜਿਹੜੀ ਆ ਐਂਡ ਤੇ ਆ 3 ਨੰਬਰ ਤੇ ਮੈਂਹ ਜਿਹੜੀ ਤੋਕੜ ਆਪਣੀ, ਇਹ ਬਣੀ ਬੁਣੀ ਬਾਈ ਕੋਈ?
ਨਹੀਂ ਜੀ, ਇਹਨੂੰ 21 ਕੁ ਦਿਨ ਹੋ ਗਏ ਆ ਬਣੀ ਨੂੰ ਤੇ 6 ਕਿਲੋ ਦੁੱਧ ਹੈ।
ਠੀਕ ਆ। ਦੋਵੇਂ ਟਾਈਮ ਹੀ ਮਿਲਦੀ ਆ ਬਾਈ?
ਦੋਵੇਂ ਟਾਈਮ, ਇੱਕ ਟਾਈਮ ਟੀਕੇ ਤੇ, ਇੱਕ ਟਾਈਮ ਪਾੜੇ ਤੇ।
ਠੀਕ ਆ। ਇਹਨੇ ਤਾਜੀ ਨੇ ਦੁੱਧ ਕਿੰਨਾ ਕੁ ਦੇਤਾ ਬਾਈ?
ਇਹ 11-12 ਕਿਲੋ ਦੁੱਧ ਦਿੱਤਾ ਸੀ ਇਹਨੇ।
ਇਹਨੇ ਤੇ ਤਾਜੀ ਨੇ 11-12 ਕਿਲੋ। ਅੱਛਾ, ਇਹ ਸੂਏ ਕਿੰਨਵੇਂ ਲਈ ਸੂਣ ਵਾਲੀ ਹੈ ਹੁਣ ਗਾਂ?
ਇਹ ਤਾਂ ਆਪਾਂ ਹੁਣ ਲਈ ਸੀ।
ਅੱਛਾ, ਹੁਣ ਹੀ ਲਈ ਸੀ। ਠੀਕ ਆ ਬਾਈ, ਤੇ ਇਹਦਾ ਬੱਚਾ ਬੁੱਚਾ ਹੈਗਾ ਕਿ ਨਹੀਂ ਬਾਈ?
ਨਹੀਂ ਨਹੀਂ, ਬੱਚਾ ਨਹੀਂ ਹੈਗਾ।
ਠੀਕ ਆ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ 45,000 ਰੁਪਏ।
45,000 ਰੁਪਇਆ, ਮਾਣ ਤਾਣ ਹੋ ਜਾਊਗਾ ਇਹਦੇ ਵਿੱਚ?
ਕਰ ਦਾਂਗੇ।
ਠੀਕ ਹੈ। ਲੈ ਮਿੱਤਰੋ, 6 ਕਿਲੋ ਦੁੱਧ ਆ ਦੋਵੇਂ ਟਾਈਮ ਮਿਲਦੀ ਆ ਕਰਮ ਵਾਲੀ, ਇੱਕ ਟਾਈਮ ਟੀਕੇ ਤੇ ਤੇ ਇੱਕ ਟਾਈਮ ਪਹਾੜੇ ਤੇ, ਹਨਾ ਬਾਈ?
ਹਾਂਜੀ ਹਾਂਜੀ।
ਤੇ ਚਵਾਈ ਚਵੀ ਚੰਗੀ ਆ ਬਾਈ?
ਚਵਾਈ ਚੰਗੀ ਜੀ।
ਠੀਕ ਆ, 45,000 ਚੋਂ ਮਾਣ ਤਾਣ ਹੋ ਜੂ ਇਹਦਾ ਵੀ?
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਇਹ 21 ਦਿਨ ਹੋ ਗਏ ਇਹਨੂੰ ਬਣੀ ਨੂੰ, ਹੈ?
ਹਾਂਜੀ, 21 ਦਿਨ ਹੋ ਗਏ।
ਠੀਕ ਆ ਬਾਈ, ਇਹ ਤਾਂ ਬਾਈ ਹੋ ਗਿਆ ਆਪਣੇ ਜਾਨਵਰ ਜਿਵੇਂ ਮੱਝਾਂ, ਹਨਾ?
ਹਾਂਜੀ।
ਤੇ ਇੱਕ ਜਾਨਵਰ ਦੋ ਹੋਰ ਵੀ ਵਿੱਚ ਨੇ, ਬੱਕਰਾ ਤੇ ਬੱਕਰੀ, ਹਨਾ?
ਹਾਂਜੀ।
ਤੇ ਇਹ ਕਿੰਨੀ ਕਿੰਨੀ ਉਮਰ ਦਾ ਜਿਵੇਂ ਬੱਕਰਾ ਬੱਕਰੀ ਆ?
ਇਹ ਲਿਆਂਦੇ ਹੀ ਆ ਜੀ ਆਪਾਂ।
ਅੱਛਾ, ਲੈ ਕੇ ਆਂਦੇ ਆ। ਇਹ ਫਿਰ ਹੁਣ ਆਪਾਂ ਵੇਚਣ ਵੁਚਣ ਨੂੰ ਲੈ ਆਉਣੇ ਜਾਨਵਰ ਕੇ ਘਰੇ ਤੇ?
ਨਹੀਂ ਨਹੀਂ ਨਹੀਂ, ਆਪਣੇ ਘਰ ਦੇ ਹੀ ਆ।
ਠੀਕ ਆ।
ਇਹ ਤਾਂ ਆਪਾਂ ਵਿਆਹ ਵਾਸਤੇ ਲਿਆਂਦੇ ਸੀ ਤੇ ਉਹ ਵਿਆਹ 'ਚ ਆਪਾਂ ਨਹੀਂ ਪਾਸੇ ਲਾਏ ਤੇ।
ਜੀ ਜੀ ਠੀਕ ਆ, ਇਹਨਾਂ ਦਾ ਫਿਰ ਮੰਨ ਲਾ ਵੀ ਕਲਿਆਣ ਕਰਨਾ ਹੀ, ਬਚ ਗਏ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਇਹ ਕਿੰਨੇ ਦੇ ਦੇ ਦਿਆਂਗੇ ਦੋਵੇਂ ਆਪਾਂ?
ਇਹ ਦੇ ਦਿਆਂਗੇ 30,000 ਦੇ।
30,000 ਦੇ ਦੋਵੇਂ ਦੇ ਦਿਆਂਗੇ, ਮਾਣ ਤਾਣ ਹੋ ਜੂ ਕਹਿੰਦੇ ਵਿੱਚੋਂ?
ਕਰ ਦਿਆਂਗੇ ਜੀ, ਕਰ।
ਠੀਕ ਆ ਬਾਈ। ਲੈ ਮਿੱਤਰੋ, ਇਹ ਬਾਈ ਦੇ ਜਾਨਵਰ ਸੀ, ਡਿਟੇਲ ਲੈਤੀ ਆ, ਨੰਬਰ ਸਕਰੀਨ ਤੇ ਆ।